ਦੋਸਤੋ, ਵਿਦੇਸ਼ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ, ਜਿਸ ਨੂੰ ਵੇਖ ਕੇ ਕਿਤੇ ਨਾ ਕਿਤੇ ਤੁਹਾਡਾ ਵੀ ਖੂਨ ਖੌਲੇਗਾ। ਤਾਂ ਪੰਜਾਬ ਦੇ ਇਸ ਬਜ਼ੁਰਗ ਦੇ ਨਾਲ ਜੋ ਉੱਥੋਂ ਦੇ ਵਿਅਕਤੀ ਦੇ ਵੱਲੋਂ ਜੋ ਹਰਕਤ ਕੀਤੀ ਗਈ, ਉਸ ਨੂੰ ਵੇਖ ਕੇ ਸ਼ਾਇਦ ਤੁਸੀਂ ਵੀ ਕਿਤੇ ਨਾ ਕਿਤੇ ਉਦਾਸ ਜ਼ਰੂਰ ਹੋਵੋਗੇ, ਤੁਹਾਡਾ ਵੀ ਖੂਨ ਜ਼ਰੂਰ ਖੌਲੇਗਾ ਕਿ ਇਹ ਵਿਅਕਤੀ ਸਾਡੇ ਪੰਜਾਬੀ ਬਜ਼ੁਰਗ ਦੇ ਨਾਲ ਇਹੋ ਜਿਹੀ ਹਰਕਤ ਕਰਕੇ ਗਿਆ ਤਾਂ ਗਿਆ ਕਿੱਥੇ। ਹੁਣ ਪਹਿਲਾਂ ਤੁਸੀਂ ਅੱਗੇ ਇਸ ਵੀਡੀਓ ਨੂੰ ਵੇਖੋ।
Hey, hey. Hey, back. Yeah, go, go, go. Yeah, go. Don't, don't follow me. Don't follow me. Yeah. I didn't say anything to you. Hey, back off. Hey, look at that. Look at that. Yeah. Hey, back off. Hey.
Brother, what's your name?
Huh?
What's your name?
Gary.
What's your name?
I'm right here.
Where are you?
Yeah. Yeah.
Sir, sir, one, two, three, four, one, two, three, four, four, one.
ਉੱਥੇ ਦੋਸਤੋ, ਇਸ ਵੀਡੀਓ ਦੇ ਪ੍ਰਤੀ ਇੱਕ ਵੀਰ ਦਾ ਬਹੁਤ ਹੀ ਸੋਹਣਾ ਕਮੈਂਟ ਆਇਆ। ਉਸਨੇ ਲਿਖਿਆ ਕਿ ਬਾਈ ਜੀ, ਜੇਕਰ ਕਿਰਪਾਨ ਪਈ ਹੁੰਦੀ ਤਾਂ ਕੀ ਮਜਾਲ ਸੀ ਕੋਈ ਨੇੜੇ ਆ ਜਾਂਦਾ, ਸਿੰਘ ਸਜੋ ਸਿੰਘ। ਤੇ ਦੂਜਾ ਕਮੈਂਟ ਆਇਆ ਕਿ ਬੁੱਢਾ ਬੰਦਾ ਹੁਣ ਕੀ ਜਵਾਬ ਦੇਵੇ ਇਹੋ ਜਿਹੇ, ਇੱਥੇ ਕਾਇਮ ਬਜ਼ੁਰਗ ਨਿਹੰਗ ਸਿੰਘ ਨੂੰ ਇੱਦਾਂ ਕੀਤਾ ਹੁੰਦਾ ਤੇ ਇੱਕ ਦੋ ਵਾਰ ਤੋਂ ਬਾਅਦ ਲਾਹ ਕੇ ਗੁੱਟ ਪਰੇ ਮਾਰਨਾ ਸੀ। ਤਾਂ ਤੀਜੇ ਬੰਦੇ ਨੇ ਲਿਖਿਆ ਕਿ ਕੋਈ ਨਾ, ਆਪਣੇ ਵਾਲੇ ਵੀ ਬਥੇਰਾ ਕੁਝ ਕਰਦੇ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।